ਤੇ ਲੱਤਾਂ ਬਾਹਾਂ ਤੋੜੀਆਂ ਐਨ ਚੰਗੀ ਤਰ੍ਹਾਂ, ਅੱਖਾਂ ਦੇ ਵਿੱਚ ਛੁਰੇ ਮਾਰੇ। ਆਹ ਅੱਖਾਂ ਸਜਾਈਆਂ ਪਈਆਂ ਦੀਆਂ, ਆਹ ਗੁੱਟਾਂ ਦੇ ਵਿੱਚ ਬਰਫ਼ ਵਾਲਾ ਜਿਹੜਾ ਸੁਰਾ ਹੁੰਦਾ, ਬਰਫ਼ ਭੰਨਦਾ, ਉਹ ਬਰਫ਼ ਦੇ ਸੁਰੇ ਨਾਲ ਇਹਨੇ ਕੁੜੀ ਦੀਆਂ ਆਂਦਰਾਂ ਵੱਢੀਆਂ ਵਿੱਚੋਂ ਖੋਦ ਖੋਦ ਕੇ।
ਲੱਗਦਾ ਕੋਈ ਨਸ਼ੇ ਨਸ਼ੇ ਦੇ ਵਿੱਚ ਹੋ।
ਬੰਦੇ ਦਾ ਕੰਮ ਨਹੀਂ ਹੋ ਸਕਦਾ ਜੀ, ਨਾਲ ਕੋਈ ਨਾ ਕੋਈ ਸਹਿਮਤੀ ਮਿਲੀ ਆ ਤਾਂ ਇਹ ਕੰਮ ਹੋਇਆ। ਠੀਕ ਹੈ ਜੀ ਗੱਲ, ਜਿਹੜਾ ਨਾਲ ਬੰਦਾ ਉਹਨੂੰ ਰਿਮਾਂਡ ਪਰ ਲਓ, ਉਹ ਬੰਦੇ ਦਾ ਪਤਾ ਕਰੇ।
ਦੂਏ ਘਰ ਘੱਲੀ ਤੇ ਉਹ ਤੋਂ ਬਾਅਦ ਇਹਨੇ ਅੰਦਰ ਕੁੰਡਾ ਲਾ ਕੇ ਜੀ ਉਹਦੀਆਂ ਅੱਖਾਂ ਭੰਨਤੀਆਂ ਜੀ। ਅੱਖਾਂ ਭੰਨ ਕੇ ਫਿਰ ਉਹਨੇ ਗੁੱਟ ਤੋੜਤੇ ਜੀ। ਫਿਰ
ਕਿਤੇ ਤਾਂ ਘਰ ਦੇ ਵਿੱਚ ਪੁੱਤ ਨਾ ਹੋਣ ਕਰਕੇ ਸੱਸ, ਸਹੁਰੇ ਅਤੇ ਪਤੀ ਨੇ ਮਿਲ ਕੇ ਘਰ ਵਿੱਚ ਲਿਆਂਦੀ ਨੂੰਹ ਨੂੰ ਸਾੜ ਦਿੱਤਾ ਤੇ ਦੂਸਰੇ ਪਾਸੇ ਇੱਕ ਬਰਫ਼ ਦੇ ਸੂਏ ਦੇ ਨਾਲ ਅੱਖਾਂ ਅਤੇ ਪੇਟ ਤੇ ਆਪਣੀ ਪਤਨੀ ਦੇ ਉੱਪਰ ਕਈ ਵਾਰ ਕੀਤੇ ਗਏ ਅਤੇ ਪਤੀ ਨੇ ਉਸ ਦੀ ਜਾਨ ਲੈ ਲਈ। ਲੋਹੇ ਦੀ ਰਾਡ ਦੇ ਨਾਲ ਉਸ ਦੀਆਂ ਲੱਤਾਂ ਤੋੜੀਆਂ ਗਈਆਂ। ਬੜੀ ਹੀ ਖੌਫਨਾਕ ਵਾਰਦਾਤ ਨੂੰ ਅੰਜਾਮ ਪਤੀ ਦੇ ਵੱਲੋਂ ਖੰਨਾ ਦੇ ਵਿੱਚ ਦਿੱਤਾ ਗਿਆ ਹੈ। ਖੰਨਾ ਦੇ ਪਿੰਡ ਅਲੋੜ ਦਾ ਇਹ ਮਾਮਲਾ, ਜਿੱਥੇ ਇੱਕ ਪਤੀ ਨੇ ਆਪਣੀ ਪਤਨੀ ਨੂੰ ਬੇਰਹਿਮੀ ਦੇ ਨਾਲ ਮਾਰਿਆ। ਬੇਰਹਿਮੀ ਦੀਆਂ ਹੱਦਾਂ ਵੀ ਉਸਨੇ ਸਾਰੀਆਂ ਟੱਪ ਦਿੱਤੀਆਂ, ਕਿਉਂਕਿ ਪਹਿਲਾਂ ਆਪਣੀ ਪਤਨੀ ਨੂੰ ਕਮਰੇ ਦੇ ਵਿੱਚ ਬੰਦ ਕੀਤਾ, ਫਿਰ ਉਸ ਨੂੰ ਬੰਨ੍ਹ ਕੇ ਬਰਫ਼ ਦੇ ਸੂਏ ਦੇ ਨਾਲ ਸਿਰ, ਅੱਖਾਂ ਅਤੇ ਢਿੱਡ ਦੇ ਵਿੱਚ ਇੱਕ ਤੋਂ ਬਾਅਦ ਇੱਕ ਕਈ ਵਾਰ ਕੀਤੇ। ਇੰਨਾ ਹੀ ਨਹੀਂ, ਲੋਹੇ ਦੀ ਰਾਡ ਦੇ ਨਾਲ ਹਮਲਾ ਕਰਕੇ ਉਸ ਦੀਆਂ ਦੋਵੇਂ ਲੱਤਾਂ ਤੱਕ ਤੋੜ ਦਿੱਤੀਆਂ ਗਈਆਂ। ਇਹ ਘਟਨਾ ਸੋਲਾਂ ਜਨਵਰੀ ਦੀ ਹੈ ਤੇ ਅਠਾਰਾਂ ਜਨਵਰੀ ਨੂੰ ਔਰਤ ਦੀ ਚੰਡੀਗੜ੍ਹ ਦੇ ਸੈਕਟਰ ਬੱਤੀ ਦੇ ਸਰਕਾਰੀ ਹਸਪਤਾਲ ਵਿਖੇ ਇਲਾਜ ਦੇ ਦੌਰਾਨ ਜਾਨ ਗਈ ਹੈ। ਮ੍ਰਿਤਕਾ ਦੀ ਪਛਾਣ ਤਰਤਾਲੀ ਸਾਲਾ ਪਰਮਜੀਤ ਕੌਰ ਪੰਮੀ ਦੇ ਵਜੋਂ ਕੀਤੀ ਗਈ, ਜਿਸ ਦੀ ਜਾਨ ਉਸਦੇ ਪਤੀ ਨੇ ਲਈ ਹੈ। ਇਸ ਮੌਕੇ ਤੇ ਮ੍ਰਿਤਕ ਦੇ ਭਰਾ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਉਸ ਦੀ ਭੈਣ ਦਾ ਵਿਆਹ ਸਤਾਰਾਂ ਸਾਲ ਪਹਿਲਾਂ ਕਸ਼ਮੀਰਾ ਸਿੰਘ ਦੇ ਨਾਲ ਕੀਤਾ ਗਿਆ ਸੀ। ਵਿਆਹ ਤੋਂ ਬਾਅਦ ਇੱਕ ਪੁੱਤ ਨੇ ਘਰ ਦੇ ਵਿੱਚ ਜਨਮ ਲਿਆ। ਉਸ ਦਾ ਜੀਜਾ ਕਸ਼ਮੀਰਾ ਸਿੰਘ ਅਕਸਰ ਹੀ ਭੈਣ ਨੂੰ ਕੁੱਟਦਾ ਸੀ। ਨਸ਼ੇ ਵਿੱਚ ਹੋਣ ਤੋਂ ਬਾਅਦ ਲੜਦਾ ਝਗੜਦਾ ਸੀ ਅਤੇ ਸੋਲਾਂ ਜਨਵਰੀ ਨੂੰ ਬੇਰਹਿਮੀ ਦੇ ਨਾਲ ਉਸ ਦੇ ਨਾਲ ਕੁੱਟਮਾਰ ਕੀਤੀ ਗਈ, ਜਿਸ ਦੇ ਕਾਰਨ ਉਸ ਦੀ ਭੈਣ ਦੀ ਜਾਨ ਚਲੀ ਗਈ। ਪਿੰਡ ਦੇ ਹੀ ਰਹਿਣ ਵਾਲੇ ਗੁਰਦੀਪ ਸਿੰਘ ਨੇ ਇਸ ਮੌਕੇ ਤੇ ਦੱਸਿਆ ਕਿ ਜਦੋਂ ਕਸ਼ਮੀਰਾ ਸਿੰਘ ਦੇ ਉਹ ਘਰ ਗਿਆ ਤਾਂ ਉਸਨੇ ਦੇਖਿਆ ਕਿ ਉਹ ਆਪਣੀ ਪਤਨੀ ਦੇ ਲੋਹੇ ਦੀ ਰਾਡ ਦੇ ਨਾਲ ਹਮਲਾ ਕਰ ਰਿਹਾ ਸੀ ਅਤੇ ਕਸ਼ਮੀਰਾ ਸਿੰਘ ਨੇ ਉਸ ਨੂੰ ਧੱਕਾ ਦਿੱਤਾ, ਧਮਕੀਆਂ ਦਿੱਤੀਆਂ ਅਤੇ ਉੱਥੋਂ ਫਰਾਰ ਹੋ ਗਿਆ। ਪਰਿਵਾਰਕ ਮੈਂਬਰਾਂ ਨੇ ਮੰਗ ਕੀਤੀ ਹੈ ਕਿ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਸਦਰ ਥਾਣਾ ਦੇ ਐਸਐਚਓ ਸੁਖਵਿੰਦਰਪਾਲ ਸਿੰਘ ਨੇ ਇਸ ਮੌਕੇ ਤੇ ਕਿਹਾ ਕਿ ਪੁਲਿਸ ਨੇ ਮੁਲਜ਼ਮ ਕਸ਼ਮੀਰਾ ਸਿੰਘ ਦੇ ਖਿਲਾਫ ਮਾਮਲਾ ਦਰਜ ਕਰਦੇ ਹੋਏ ਉਸ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ ਅਤੇ ਆਰੋਪੀ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਲਿਆ ਗਿਆ ਹੈ।
ਭੈਣ ਨਾਲ ਜੀ ਪਹਿਲਾਂ ਤੋਂ ਹੀ ਦੋ ਤਿੰਨ ਸਾਲ ਹੋ ਗਏ ਲੜਦਾ ਸੀ। ਉਹ ਤੋਂ ਬਾਅਦ ਜੀ ਅਸੀਂ ਕਈ ਵਾਰੀ ਇਹਨੂੰ ਛੱਡ ਕੇ ਵੀ ਗਏ, ਫੈਸਲਾ ਸਰਪੰਚ ਪੰਚ ਸਾਰੇ ਮਨਜ਼ੂਰ ਹੁੰਦੇ ਤੇ ਜੀ, ਪਿੰਡ ਦੇ ਵੀ, ਸਾਡੇ ਵੀ, ਇੱਥੇ ਇਹਦੇ ਸਹੁਰੇ ਘਰ ਦੇ ਵੀ।
ਅਸੀਂ ਇਹਨਾਂ ਨੂੰ ਛੱਡ ਕੇ ਜਾਣਾ, ਉਹਨਾਂ ਨੇ ਕਹਿਣਾ ਇੱਥੇ ਰਹਿ ਜਾਓ ਵੀ ਕੋਈ ਗੱਲ ਨਹੀਂ, ਫੈਸਲਾ ਕਰ ਦਿੰਦੇ ਹਾਂ ਕਰ ਦਿੰਦੇ ਹਾਂ। ਪਰ ਇਹ ਇੱਕੋ ਗੱਲ ਕਹੀ ਗਿਆ, ਤੂੰ ਫੈਸਲਾ ਕਰ ਲੈ, ਮੈਨੂੰ ਪੈਸੇ ਦੇ ਦੇ, ਮੈਨੂੰ ਪੈਸੇ ਦੇ ਦੇ। ਮੇਰੀ ਭੈਣ ਨੂੰ ਮਾਰਦਾ ਕੁੱਟਦਾ ਸੀ, ਪੈਸੇ ਦੇ ਦੇ, ਇੱਕ ਲੱਖ ਦੇ ਦੇ, ਦੋ ਲੱਖ, ਕਿਉਂਕਿ ਇਹ ਚਿੱਟਾ ਪੀਂਦਾ ਸੀਗਾ, ਇਹ ਨਸ਼ਾ ਬਹੁਤ ਕਰਦਾ ਸੀਗਾ ਜੀ। ਸਾਨੂੰ ਪਤਾ ਨਹੀਂ ਤਾਂ ਜੀ ਇਹ ਨਸ਼ਾ ਕਰਦਾ ਜੀ, ਸਾਨੂੰ ਹੁਣ ਪਤਾ ਲੱਗਿਆ ਜਦੋਂ ਇਹਨੇ ਸਾਡੀ ਭੈਣ ਨਾਲ ਐਡੀ ਬੜੀ ਵਾਰਦਾਤ ਕਰੀ ਹੈ ਜੀ।
ਤੇ ਕਿਸ ਤਰ੍ਹਾਂ ਪਹਿਲਾਂ ਕੁੱਟਮਾਰ ਕਿਸ ਤਰ੍ਹਾਂ ਕੀਤੀ ਗਈ ਸੀ?
ਕੁੱਟਮਾਰ ਇਹਨਾਂ ਨੇ ਜੀ ਪਤਾ ਕੀ ਕਰਿਆ ਜੀ, ਇਹਨਾਂ ਨੇ ਘਰੇ ਕੁੰਡਾ ਲਾ ਲਿਆ ਜੀ, ਬੁਲਾ ਕੇ ਜੀ ਕੁੰਡਾ ਲਾ ਕੇ ਅੰਦਰੇ ਦੋ ਕੁ ਵਜੇ ਚਾਹ ਪੀਤੀ ਹੈ ਜੀ। ਮਾਤਾ ਵੀ ਸੀਗੀ ਦੀ, ਮਾਤਾ ਇਹਦੀ ਇਹਨੇ ਆਪਣੀ ਘੱਲਤੀ ਦੂਏ ਘਰ ਜੀ, ਦੂਏ ਘਰ ਘੱਲੀ ਤੇ ਉਹ ਤੋਂ ਬਾਅਦ ਇਹਨੇ ਅੰਦਰ ਕੁੰਡਾ ਲਾ ਕੇ ਜੀ ਉਹਦੀਆਂ ਅੱਖਾਂ ਭੰਨਤੀਆਂ ਜੀ। ਅੱਖਾਂ ਭੰਨ ਕੇ ਫਿਰ ਉਹਨੇ ਗੁੱਟ ਤੋੜਤੇ ਜੀ, ਫਿਰ ਲੱਤਾਂ ਦੀਆਂ ਲੱਤਾਂ ਅਲੱਗ-ਅਲੱਗ ਤਿੰਨ ਜਗ੍ਹਾ ਕਰੈਕ ਕਰਤੀਆਂ ਜੀ, ਤੇ ਸਿਰ 'ਚ ਸੱਟ ਮਾਰੀ ਹੈ ਜੀ। ਜਿਹਨੂੰ ਕਿ ਪਤਾ ਨਹੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਉਹਦੇ ਨਾਲ ਵਾਰਦਾਤ।
ਜਦੋਂ ਇੱਥੋਂ ਲੜਕੀ ਨੂੰ ਰੈਫਰ ਕਰ ਦਿੱਤਾ ਸੀ, ਕਦੇ ਕੋਈ ਉਹ ਬੋਲਚਾਲ ਮਾੜੀ ਮੋਟੀ ਹੋਈ, ਕੋਈ ਗੱਲਬਾਤ ਦੱਸੀ ਉਹਨੇ?
ਨਹੀਂ, ਬੋਲ 'ਚ ਗੱਲਬਾਤ ਨਹੀਂ ਕੋਈ ਵੀ ਹੋਈ ਜੀ, ਜੇ ਗੱਲਬਾਤ ਹੁੰਦੀ ਤੇ ਸਾਨੂੰ ਪਤਾ ਲੱਗਦਾ।
ਹੁਣ ਕੀ ਮੰਗ ਕਰਦੇ ਹੋ, ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ?
ਸਰ ਕਾਰਵਾਈ ਇਹਨੂੰ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ ਜੀ, ਕੱਲ੍ਹ ਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ,
ਮੁੜ ਕੇ ਬਾਹਰ ਨਾ ਆਵੇ,
ਬਾਕੀ ਉਹਨੂੰ ਫਾਂਸੀ, ਜਿਹੜੇ ਉਹਦੇ ਨਾਲ ਕੋਈ ਵੀ ਬੰਦੇ ਜੁੜੇ ਹੋਏ ਨੇ
ਉਹਨੂੰ ਫਾਂਸੀ ਹੋ ਚਾਹੀਦੀ ਹੈ ਜੀ।
ਮੁੜ ਕੇ ਬਾਹਰ ਨਾ ਆਵੇ। ਆ ਵੀ ਆ ਮੈਂ, ਮੈਂ ਵਿਚੋਲਾ ਵੀ ਆ, ਭਣੋਈਆ ਵੀ ਆ ਇਹਦਾ। ਕੁੜੀ ਨੂੰ ਮੈਂ ਆਪਣੇ ਬੱਚਿਆਂ ਵਾਂਗ ਸਮਝ ਕੇ ਰਿਸ਼ਤਾ ਕਰਾਇਆ ਸੀ। ਅਠਾਰਾਂ ਉੱਨੀ ਸਾਲ ਹੋ ਗਏ ਵਿਆਹ ਕਰਾਏ ਨੂੰ। ਤਿੰਨ ਚਾਰ ਸਾਲ ਤੋਂ ਸਾਨੂੰ ਨਹੀਂ ਇਹਦਾ ਪਤਾ ਲੱਗਿਆ ਵੀ ਇਹ ਕੀ ਖਾਣ ਲੱਗ ਗਿਆ, ਕੀ ਪੀਣ ਲੱਗ ਗਿਆ। ਹੁਣ ਸਾਨੂੰ ਸਾਡੀ ਕੁੜੀ ਪੰਮੀ ਦੱਸਦੀ ਰਹੀ ਆ ਵੀ ਜੀਜੇ ਬਹੁਤ ਮੇਰਾ ਬੁਰਾ ਹਾਲ ਹੁੰਦਾ, ਮੈਨੂੰ ਕੁੱਟਦੀ ਮਾਰਦਾ ਬਹੁਤ ਘਰੇ ਅੰਦਰ। ਫਿਰ ਮੈਂ ਇੱਕ ਲਖਤ ਘਰੋਂ ਆਪਣਾ ਸਾਈਕਲ ਚੱਕ ਕੇ ਘਰੇ ਆਇਆ, ਦੇਖਿਆ ਦੋ ਤਿੰਨ ਵਾਰ ਪੰਚਾਇਤਾਂ ਦੇ ਥਰੂ ਇਹਨੂੰ ਅਸੀਂ ਮੌਕਾ ਦਿੱਤਾ ਵੀ ਕਸ਼ਮੀਰੇ ਸੰਭਲ ਜਾ, ਸੰਭਲ ਜਾ, ਚੰਗਾ ਰਹੂੰਗਾ, ਤੇਰਾ ਇੱਕ ਮੁੰਡਾ ਇਹਨੂੰ ਸਾਂਭ ਲਾ ਜੇ ਸਾਂਭ ਹੁੰਦਾ। ਮੈਨੂੰ ਕਹਿੰਦਾ ਲੈ ਤੂੰ ਕੌਣ ਉਹਨਾਂ ਵਿੱਚ ਕਹਿਣੇ ਵਾਲਾ ਓਏ, ਮੈਨੂੰ ਐਂ ਕਿਹਾ ਇਹਨੇ ਕਸ਼ਮੀਰੇ ਨੇ।
ਤੇ ਜਿਸ ਜਿੰਨੀ ਬੇਰਹਿਮੀ ਨਾਲ ਮਾਰਿਆ, ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ?
ਬੇਰਹਿਮੀ ਨਾਲ ਬਹੁਤ ਸਜ਼ਾ ਕਸੂਤੀ ਹੋਣੀ ਇਹਨੂੰ ਹੋਣੀ ਚਾਹੀਦੀ ਆ ਵੀ ਜਿਹੜਾ ਇਹ ਮੁੜ ਕੇ ਸਾਨੂੰ ਇੱਥੇ ਦੁਨੀਆ ਵਿੱਚ ਨਾ ਦੇਖਣਾ ਚਾਹਵੇ, ਇਹੋ ਜਿਹਾ ਇਹਦਾ ਹਾਲ ਹੋਣਾ ਚਾਹੀਦਾ। ਇਹਨੇ ਰਾੜ ਨਾਲ ਤੇ ਲੱਤਾਂ ਬਾਹਾਂ ਤੋੜੀਆਂ ਐਨ ਚੰਗੀ ਤਰ੍ਹਾਂ, ਅੱਖਾਂ ਦੇ ਵਿੱਚ ਛੁਰੇ ਮਾਰੇ, ਆਹ ਅੱਖਾਂ ਸਜਾਈਆਂ ਪਈਆਂ ਦੀਆਂ, ਆਹ ਗੁੱਟਾਂ ਦੇ ਵਿੱਚ ਬਰਫ਼ ਵਾਲਾ ਜਿਹੜਾ ਸੁਰਾ ਹੁੰਦਾ, ਬਰਫ਼ ਭੰਨਦਾ, ਉਹ ਬਰਫ਼ ਦੇ ਸੁਰੇ ਨਾਲ ਇਹਨੇ ਕੁੜੀ ਦੀਆਂ ਆਂਦਰਾਂ ਵੱਢੀਆਂ ਵਿੱਚੋਂ ਖੋਦ ਖੋਦ ਕੇ।
ਲੱਗਦਾ ਕੋਈ ਨਸ਼ੇ ਨਸ਼ੇ ਦੇ ਵਿੱਚ ਹੋ ਸਕਦਾ ਹੈ ਕਿ
ਨਸ਼ੇ ਦੇ ਵਿੱਚ ਹੋਊਗਾ ਸਾਨੂੰ ਨਹੀਂ ਪਤਾ, ਜਾਣੀ ਸਾਨੂੰ ਇੰਨਾ ਪਤਾ ਵੀ ਇਹ ਭੁੱਕੀ ਵੀ ਖਾਂਦਾ ਸੀਗਾ।
ਚਿੱਟਾ ਪੀਂਦਾ ਵਾ ਤਾਂ ਜੀ, ਤਾਂ ਨਸ਼ਾ ਕਰਿਆ ਵਾ ਤਾਂ ਜੀ।
ਮੈਨੂੰ ਇਹਨੇ ਕਿਹਾ, ਕਹਿੰਦਾ ਹਾਂ ਤੂੰ ਕੀ ਕਰ ਲੂ ਮੇਰਾ, ਮੈਂ ਭੁੱਕੀ ਵੀ ਖਾਂਦਾ, ਮੈਂ ਤਾਂ ਦਾਰੂ ਵੀ ਪੀਂਦਾ। ਬਹੁਤ ਮੈਨੂੰ ਬੋਲਿਆ। ਮਹਾਂ ਕਸ਼ਮੀਰੇ ਜਿਹੜਾ ਤੈਨੂੰ ਮੈਂ ਪਹਿਲੀ ਵਾਰ ਦੇਖਿਆ ਸੀ ਨਾ ਵੀਰੇ, ਉਹੀ ਟਾਈਮ 'ਤੇ ਆ ਜਾ, ਤੂੰ ਮੇਰੇ ਤੇ ਛੋਟਾ, ਮੈਂ ਤੇਰੇ ਤੇ ਬੜਾ। ਮੈਂ ਪੰਮੀ ਨੂੰ ਪੱਲੇ 'ਚ ਪਵਾ ਕੇ ਲਿਆਇਆ। ਮੇਰੇ ਬਾਈ ਨੇ ਮੇਰੇ ਨਾਲ ਜ਼ਬਾਨ ਕਰੀ ਸੀਗੀ ਵੀ ਗੁਰਦੀਪ ਅਸੀਂ ਤੈਨੂੰ ਦੇ ਦਿੱਤਾ ਇਹ ਰਿਸ਼ਤਾ, ਮੈਂ ਆਪਣੇ ਭਾਈ ਚਾਚੇ ਦੇ ਮੁੰਡੇ ਨੂੰ ਦੇਣਾ ਸੀਗਾ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਪੁਲਿਸ ਤੋਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਬਾਈ, ਉਹਨਾਂ ਦਾ ਰਿਮਾਂਡ ਹੋਣਾ ਚਾਹੀਦਾ ਜੀ।
ਅਸੀਂ ਰਿਮਾਂਡ ਹੋਣਾ ਚਾਹੀਦਾ ਇਹਦਾ, ਸਾਨੂੰ ਪਤਾ ਲੱਗਣਾ ਚਾਹੀਦਾ ਵੀ ਹਾਂ ਕਸ਼ਮੀਰੇ ਦੀਆਂ ਲੱਤਾਂ ਬਾਹਾਂ ਉੱਕੜੇ ਤੋੜ ਕੇ ਜੇਲ੍ਹ ਭੇਜਿਆ।
ਉਹਨੂੰ ਰਿਮਾਂਡ ਲੈਣਾ ਚਾਹੀਦਾ ਤੇ ਜਿਹੜੇ।
ਤੇ ਮੁੜ ਕੇ ਸਾਨੂੰ ਇੱਥੇ ਵਾਪਸ ਨਾ ਦਿਖੇ, ਕਿਉਂ ਸਾਨੂੰ ਖਤਰਾ ਬਹੁਤ ਹੈ ਇਹ ਬੰਦੇ ਦਾ, ਇਹ ਸਾਨੂੰ ਵੀ ਕਿਸੇ ਟਾਈਮ ਮਾਰ।
ਬੰਦੇ ਦਾ ਕੰਮ ਨਹੀਂ ਹੋ ਸਕਦਾ ਜੀ, ਨਾਲ ਕੋਈ ਨਾ ਕੋਈ ਸਹਿਤੀ ਮਿਲੀ ਆ ਤਾਂ ਇਹ ਕੰਮ ਹੋਇਆ, ਠੀਕ ਹੈ ਜੀ ਗੱਲ। ਜਿਹੜਾ ਨਾਲ ਬੰਦਾ ਉਹਨੂੰ ਰਿਮਾਂਡ ਪਰ ਲਓ, ਉਹ ਬੰਦੇ ਦਾ ਪਤਾ ਕਰੇ, ਠੀਕ ਹੈ ਗੱਲ।
ਜਿਹਦੇ ਕੋਲ ਇਹ ਰੁਕਿਆ, ਕੁਛ ਕਰਿਆ।
ਰਗੜਿਆ ਜਾਵੇ, ਜੋ ਵੀ ਕਾਲ ਡਿਟੇਲ ਨਿਕਾਲੀ ਜਾਵੇ ਉਹਦੀ, ਬੰਦੇ ਦੇ ਕਿਹਦੇ ਨਾਲ ਕਿਹਦੇ ਨਾਲ ਸੰਪਰਕ ਰਹਿ ਕੇ ਉਹਦੇ ਹੁਣ ਤੱਕ ਹਾਂ ਸੰਬੰਧ ਸੀਗੇ ਉਹਦੇ, ਉਹ ਵੀ ਕਰਿਆ ਜਾਵੇ, ਸਾਰਾ ਕੁਝ ਡਿਟੇਲ ਕੱਢੀ ਜਾਵੇ ਟੋਟਲੀ।
ਉਹਦੀ ਕਾਲ ਡਿਟੇਲ ਵੀ ਕਢਵਾਈ ਜਾਵੇ ਜੀ। ਉਹਦੇ ਕਿਸੇ ਜਨਾਨੀ ਨਾਲ ਵੀ ਸੰਬੰਧ ਸੀਗੇ ਜੀ ਉਹਦੇ।
ਜਿਹੜਾ ਬੰਦਾ ਨਾਲ ਉਹਨੂੰ ਵੀ ਫੜਿਆ ਜਾਵੇ, ਜਦੋਂ ਤੱਕ ਰਿਮਾਂਡ ਤੇ ਨਹੀਂ ਲਿਆ ਜਾਊਗਾ ਕੋਈ ਉਹ ਕਾਰਵਾਈ ਨਹੀਂ ਹੋਣੀ ਅੱਗੇ ਨਹੀਂ ਫਿਰ।
ਇੱਕ ਇੱਕ।
ਇਹਨਾਂ ਦਾ ਆਪਸੀ ਘਰੇਲੂ ਝਗੜਾ ਸੀ ਮੀਆਂ ਬੀਬੀ ਦਾ, ਤੇ ਸੋਲਾਂ ਤਰੀਕ ਨੂੰ ਇਹਨਾਂ ਦੇ ਆਪਸੀ ਝਗੜਾ ਹੋਣ ਕਰਕੇ ਕੁੱਟਮਾਰ ਹੋਈ ਸੀਗੀ ਲੇਡੀਜ਼ ਦੀ। ਉਹ ਇੱਥੋਂ ਬੱਤੀ ਸੈਕਟਰ ਦਾਖਲ ਸੀਗੀ, ਜਿੱਥੇ ਅਠਾਰਾਂ ਤਰੀਕ ਨੂੰ ਉਹਦੀ ਮੌਤ ਹੋ ਗਈ ਹੈ। ਉਹਦੇ ਘਰ ਵਾਲੇ ਕਸ਼ਮੀਰਾ ਸਿੰਘ ਦੇ ਬਰਖਲਾਫ ਮੁਕੱਦਮਾ ਦਰਜ ਕਰਕੇ ਉਹਨੂੰ ਕੱਲ੍ਹ ਗ੍ਰਿਫਤਾਰ ਕਰ ਲਿਆ। ਅੱਜ ਉਹਦਾ ਰਿਮਾਂਡ ਲੈ ਲਿਆ ਦੋ ਦਿਨ ਦਾ, ਅੱਗੇ ਇਨਵੈਸਟੀਗੇਸ਼ਨ ਜਾਰੀ।